ਹਾਂ ਵੀ ਕਿਸਾਨ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਹਾਨੂੰ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਪੰਜ ਸੱਤ ਦਿਨ ਹੋ ਗਏ ਬਈ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਬੈਠਿਆ ਧਰਨੇ ਤੇ।
ਠੀਕ ਹੈ ਜੀ।
ਵਿੱਚ ਬੰਦਿਆਂ ਨੇ ਕਮੈਂਟ ਸੀਗੇ ਥੱਲੇ ਬਈ ਉਹ ਸਾਥੋਂ ਕਿਹੜਾ ਪੁੱਛ ਕੇ ਬੈਠਾ ਸੀ, ਚਾਹੇ ਤੁਸੀਂ ਕਿਹੜਾ ਬਾਗੇ। ਅਸੀਂ ਬਈ ਡਕੌਂਦਾ ਜਥੇਬੰਦੀ ਨਾਲ ਸੰਬੰਧਿਤ ਆ, ਪਹਿਲਾਂ ਵੀ ਦੱਸਿਆ ਫੂਲੇ ਵਾਲੇ ਤੋਂ। ਆ ਬਾਈ ਤੰਬੂ ਦਿਖਾ ਦੇ, ਆ ਗੱਡ ਗੱਡ ਦੇ ਝੰਡੇ। ਤੇ ਜਥੇਬੰਦੀਆਂ ਨੂੰ ਇਹ ਬੇਨਤੀ ਆ ਬਈ ਸੋਥੋਂ ਲੋਕ ਬਾਗੀ ਹੋਣ ਲੱਗ ਗਿਆ। ਨਾਲ ਗੱਡੀ ਉਗਰਾਹਾਂ ਵਾਲਿਆਂ ਦੀ ਖੜੀ ਆ, ਦੇਖ ਲਓ, ਉਗਰਾਹਾਂ ਵਾਲੇ ਰਾਤ ਆਏ ਆ ਇਹ। ਤੇ ਹੁਣ ਗੱਲ ਮੈਂ ਬਾਹਲੀ ਕਰਦਾ ਨਹੀਂ, ਆਪਾਂ ਸਾਰੇ ਜਥੇਬੰਦੀਆਂ ਦਾ ਸਤਿਕਾਰ ਕਰਦੇ ਆ। ਗੱਲ ਭਰਾਵੋ ਇਹ ਆ ਬਈ ਡੱਲੇਵਾਲ ਸਾਹਿਬ ਤਾਂ ਜਿਹੜੀ ਜਿੱਤ ਆ ਉਹਦਾ ਪ੍ਰਾਪਤ ਕਰ ਗਏ, ਭਾਵੇਂ ਉਹ ਸ਼ਹੀਦ ਹੋ ਜਾਣ ਤੇ ਭਾਵੇਂ ਉਹ ਪਹਿਲਾਂ ਜਿੱਤ ਜਾਣ, ਉਹ ਤਾਂ ਜਿੱਤ ਗਏ ਬਾਈ। ਇਸ ਇਸ ਗੱਲ 'ਚ ਨਾ ਦੇਖੋ ਵੀ ਡੱਲੇਵਾਲ ਸਾਹਿਬ ਦੀ ਜਿੱਤ ਹੁੰਦੀ ਆ ਜਾਂ ਹਾਰ, ਉਹਦੀ ਤਾਂ ਬਾਈ ਜਿੱਤ ਹੋ ਗਈ। ਉਹ ਬੰਦਾ ਤਾਂ ਜਿੱਤ ਗਿਆ, ਜੇ ਸ਼ਹੀਦੀ ਪ੍ਰਾਪਤ ਕਰਦਾ ਤਾਂ ਵੀ ਜਿੱਤ ਗਿਆ ਤੇ ਊਂ ਵੀ ਜਿੱਤ ਗਿਆ। ਤੇ ਹੁਣ ਇੱਥੇ ਪਰਖ ਹੈਗੀ ਅਣਖ ਦੀ, ਜਿਹੜੇ ਅਣਖੀ ਲੋਕ ਆ। ਅਸੀਂ ਸਾਡਾ ਬਾਈ ਪਿੰਡ ਫੂਲੇ ਵਾਲਾ, ਸਾਰੇ ਫੂਲੇ ਵਾਲੇ ਦੀ ਅਸੀਂ ਹਾਜ਼ਰੀ ਲਵਾਤੀ ਇਸ ਘੋਲ ਦੇ ਵਿੱਚ। ਤੇ ਜਿੰਨਾ ਚਿਰ ਇਹ ਘੋਲ ਨਿਬੜਦਾ ਨਹੀਂ, ਕੋਸ਼ਿਸ਼ ਕਰਾਂਗੇ ਅਸੀਂ ਪੱਕਾ ਤੰਬੂ ਗੱਡਤਾ, ਅਸੀਂ ਇੱਥੇ ਰਹਿਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਹੋਰ ਲੋਕ ਵੀ ਬਹੁਤ ਆਉਂਦੇ ਆ। ਸਾਡੇ ਪਿੰਡ ਦੇ ਵਿੱਚੋਂ ਕੋਈ ਪਾਰਟੀ ਬਾਜੀ ਨਹੀਂ, ਸਾਰੇ ਬੰਦਿਆਂ ਦੇ ਫੋਨ ਆਏ ਆ, ਸਾਰੇ ਲੋਕ ਆਉਣਗੇ। ਸੋ ਜਿਹੜੇ ਬੰਦੇ ਮੁਹੱਬਤ ਕਰਦੇ ਆ ਨਾ, ਜਿਵੇਂ ਭਾਈ ਮਤੀ ਦਾਸ ਸੀ, ਭਾਈ ਸਤੀ ਦਾਸ ਸੀ, ਚਾਹੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਸੀ, ਆਪਾਂ ਸੋਚਦੇ ਆ ਵੀ ਯਾਰ ਉਹਨਾਂ ਦੇ ਜਿਗਰੇ ਕਹੇ ਜੇ ਸੀ, ਕਿਵੇਂ ਉਹਨਾਂ ਨੇ ਮੌਤ ਨੂੰ ਗਲ ਲਾ ਲਿਆ। ਮਣੀ ਸਿੰਘ ਨੇ ਬੰਦ-ਬੰਦ ਕਟਵਾ ਕੇ ਵੀ ਯਾਰ ਕਿਵੇਂ ਮੌਤ ਨੂੰ ਗਲ ਲਾ ਲਿਆ। ਜਿਹੜੇ ਲੋਕਾਂ ਨੂੰ ਇਹ ਹੈਗਾ ਨਾ ਵੀ ਉਹ ਲੋਕ ਕਹੇ ਜੇ ਸੀ, ਤੇ ਉਹ ਡੱਲੇ ਡੱਲੇਵਾਲ ਸਾਹਿਬ ਦੇ ਆ ਕੇ ਦਰਸ਼ਨ ਕਰ ਲੈਣ। ਇਹ ਵੀ ਉਹਨਾਂ ਦੇ ਵਿੱਚ ਹੀ ਆ ਜਿਨ੍ਹਾਂ ਨੂੰ ਕਿ ਮੌਤ ਦਿਸਦੀ ਆ ਸਾਹਮਣੇ, ਵੀ ਜੇ ਨਾ ਕੋਈ ਮੰਗ ਮੰਨੀ ਗਈ ਤਾਂ ਅਸੀਂ ਜਿਹੜਾ ਸ਼ਹੀਦੀ ਪ੍ਰਾਪਤ ਕਰ ਜਾਣੀ ਆ, ਤੇ ਪਰ ਅਡੋਲ ਬੈਠਾ ਯੋਧਾ। ਸੋ ਇੰਨੀ ਕੁ ਬੇਨਤੀ ਕਰਾਂਗੇ ਭਰਾਵੋ, ਜਥੇਬੰਦੀਆਂ ਦਾ ਸਾਰਿਆਂ ਦਾ ਸਤਿਕਾਰ ਕਰਦੇ ਆ ਬਰੋ, ਕਿਸੇ ਦੇ ਉਲਟ ਬੋਲਣਾ ਨਹੀਂ, ਇਹ ਤਾਂ ਸਾਡਾ ਧਰਮ ਹੀ ਨਹੀਂ ਸਿਖਾਉਂਦਾ। ਤੇ ਪਰ ਜਿਹੜਾ ਬੰਦਾ ਮੈਦਾਨ ਦੇ ਵਿੱਚ ਮੂਹਰੇ ਹੋ ਕੇ ਪੰਜਾਬ ਖਾਤਰ ਅੱਜ ਲੜ ਰਿਹਾ, ਫੇਰ ਸਾਨੂੰ ਜਥੇਬੰਦੀ ਦਾ ਕੋਈ ਲੱਲਾ ਖੱਖਾ ਨਹੀਂ, ਭਾਵੇਂ ਕਿਸੇ ਜਥੇਬੰਦੀ 'ਚ ਕੰਮ ਕਰਦੇ ਆ। ਹੁਣ ਅਸੀਂ ਡੱਲੇਵਾਲ ਸਾਹਿਬ ਦੀ ਅਗਵਾਈ 'ਚ ਬੈਠੇ ਆ ਮੋਰਚੇ ਦੇ ਖਨੌਰੀ ਬਾਰਡਰ ਤੇ। ਸਾਰੇ ਪਿੰਡਾਂ ਨੂੰ ਬੇਨਤੀ ਆ ਯਾਰ, ਕੱਲ ਨੂੰ ਡੱਲੇਵਾਲ ਸਾਹਿਬ ਸ਼ਹੀਦ ਹੁੰਦੇ ਆ, ਚਾਹੇ ਜਿੱਤ ਪ੍ਰਾਪਤ ਹੁੰਦੀ ਆ, ਆਉਣ ਵਾਲੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਦੇ 'ਚ ਇਤਿਹਾਸ ਲਿਖਿਆ ਜਾਣਾ। ਤੇ ਕਿਤੇ ਇਹੋ ਜਿਹਾ ਇਤਿਹਾਸ ਨਾ ਲਿਖਾ ਲਿਓ ਵੀ ਆਪਣੇ ਪਿੰਡ 'ਚੋਂ ਆਪਾਂ ਤੋਂ ਹਾਜ਼ਰੀ ਨਹੀਂ ਲੱਗੀ। ਪਿੰਡ 'ਚ ਪੰਜ ਸੱਤ ਬੰਦੇ ਤਾਂ ਅਣਖ ਵਾਲੇ ਹੁੰਦੇ ਹੀ ਆ ਜਿਹੜੇ ਪਹੁੰਚ ਜਾਣ। ਸੋ ਬੇਨਤੀ ਆ ਵੀ ਕਿਸੇ ਨੂੰ ਡੀਕੋ ਨਾ, ਬਾਹਲੇ ਦਿਨਾਂ ਦਾ ਮਸਲਾ ਨਹੀਂ, ਹਾਲਤ ਬਹੁਤ ਗੰਭੀਰ ਆ।
ਤੇ ਪਹੁੰਚਣ ਦਾ ਖਨੌਰੀ ਬਾਰਡਰ ਸਾਨੂੰ ਫਰਜ਼ ਬਣਦਾ ਤੇ ਪਹੁੰਚੋ ਇੱਥੇ, ਇਹ ਜ਼ਰੂਰੀ ਆ ਪਹੁੰਚਣਾ। ਤੇ ਆ ਬਾਈ ਮੇਰੇ ਨਾਲ ਬੈਠੇ ਆ ਰਾਮਪੁਰੇ ਪਿੰਡ ਦੇ, ਕੋਈ ਜੱਟਾਂ ਦਾ ਧਰਨਾ ਨਹੀਂ ਕੱਲਿਆਂ ਦਾ। ਆ ਬਾਈਆਂ ਨੇ ਦੱਸਿਆ, ਕਹਿੰਦੇ ਵੀ ਪੰਡਤਾਂ ਦਾ ਮੁੰਡਾ ਗਾ, ਦੁਕਾਨ ਕਰਦਾ, ਖੇਤੀ ਵੀ ਕਰਦਾ, ਦੁਕਾਨ ਮੈਂ ਵੀ ਕਰਦਾ ਨਾਲ, ਤੇ ਆ ਬੈਠਾ ਵਿੱਚ। ਤੇ ਇਹ ਸਾਰਿਆਂ ਦਾ ਧਰਨਾ ਬਾਈ, ਇਹਦੇ 'ਚ ਪਹੁੰਚੋ ਵੱਧ ਤੋਂ ਵੱਧ। ਤੇ ਕੋਈ ਕਿਸੇ ਨੇ ਰੇਲ ਨਹੀਂ ਰੋਕੀ, ਕੋਈ ਸੜਕ ਨਹੀਂ ਰੋਕੀ, ਕੁਛ ਨਹੀਂ। ਤੇ ਬੰਦਾ ਇਕੱਲਾ ਟਰਾਲੀ 'ਚ ਪਿਆ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਨਾਂ ਬੋਲਦਾ ਅੱਜ, ਤੇ ਵਰਲਡ ਦੇ ਵਿੱਚ ਨਾਂ ਚੱਲੀ ਜਾਂਦਾ ਹੈ। ਡੱਲੇਵਾਲ ਸਾਹਿਬ ਇਕੱਲੇ ਸਿੱਖਾਂ ਦੇ ਨਹੀਂ, ਉਹ ਤਾਂ ਜਿਵੇਂ ਗੁਰੂ ਸਾਹਿਬ ਨੇ ਨਾ ਕੁੱਲ ਧਰਮ ਖਾਤਰ ਬਲੀਦਾਨ ਦਿੱਤੇ ਸੀ, ਉਵੇਂ ਬਲੀਦਾਨ ਦਿੰਦੇ ਆ। ਜਿਹੜੇ ਬਾਹਰਲੀਆਂ ਸਟੇਟਾਂ ਦੇ ਸਾਡੇ ਜ਼ਿਮੀਂਦਾਰ ਭਰਾ ਗਏ, ਉਹ ਹਿੰਦੂ ਆ, ਮੁਸਲਮਾਨ ਆ, ਉਹ ਕਿੰਨੇ ਕਿੰਨੇ ਕਿਸਾਨ ਆ। ਕਿਸਾਨ ਕੱਲਾ ਜੱਟ ਥੋੜਾ ਹੀ ਆ, ਪੰਜਾਬ 'ਚ ਤਾਂ ਜੱਟ ਸਿੱਖ ਵੱਡੀ ਆਬਾਦੀ 'ਚ ਕਿਸਾਨ ਆ। ਤੇ ਜਿਹੜੀਆਂ ਪੰਜਾਬ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ, ਉੱਥੇ ਬਾਈ ਬਹੁਤ ਦੂਜੇ ਧਰਮਾਂ ਦੇ ਲੋਕ ਆ ਜਿਹੜੇ ਉਹ ਕਿਸਾਨ ਆ, ਉਹਨਾਂ ਖਾਤਰ ਡੱਲੇਵਾਲ ਸਾਹਿਬ ਲੜ ਰਹੇ ਨੇ, ਨਾ ਕਿ ਇਹ ਇਕੱਲੇ ਸਿੱਖਾਂ ਦੇ ਨੁਮਾਇੰਦੇ ਨੇ। ਇਸ ਕਰਕੇ ਸਾਡਾ ਵੱਧ ਤੋਂ ਵੱਧ ਫਰਜ਼ ਬਣਦਾ, ਜਿਆਦੇ ਨਾ ਬੋਲਦੇ ਹੋਏ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਤਾਂ ਡਟ ਗਏ। ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇੱਕ ਬਾਈ ਮੈਂ ਵੀ ਮੇਰੇ ਪਿੰਡ ਦੇ ਨੂੰ ਬੇਨਤੀ ਕਰਨਾ ਚਾਹੁੰਦਾ, ਰਾਮਪੁਰੇ ਪਿੰਡ ਦੇ ਨੂੰ, ਮੇਰਾ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਸਾਰੀਆਂ ਪਾਰਟੀਆਂ ਵਾਲਿਆਂ ਤੋਂ ਉੱਪਰ ਉੱਠ ਕੇ ਪਹੁੰਚੋ, ਇੱਥੇ ਹਾਜ਼ਰੀ ਲਵਾਓ। ਬਾਕੀ ਆ ਅਸੀਂ ਹੁਣ ਵੀ ਫੋਨ ਕੀਤੇ ਆ, ਮੁੰਡੇ ਆ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੇਰਾ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਹੈ, ਪਹੁੰਚੋ ਸਾਰੀਆਂ ਪਾਰਟੀਆਂ ਵਾਲਿਆਂ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਆਪਣਾ ਸਾਰਿਆਂ ਦਾ ਹੀ ਮਸਲਾ ਇੱਥੇ ਹੁਣ ਅਣਖਾਂ ਦਾ, ਰੋਟੀ ਦਾ, ਸਾਰਾ ਇੱਥੇ ਮ- ਆਉਣ ਵਾਲੀਆਂ ਨਸਲਾਂ ਦਾ ਇੱਥੇ ਹੁਣ ਮਸਲਾ ਬਣਿਆ ਹੋਇਆ। ਮੋਰਚਾ ਤਾਂ ਆਪਣਾ ਡੱਲੇਵਾਲ ਸਾਹਿਬ ਬਾਪੂ ਜੀ ਜਿੱਤ ਚੁੱਕੇ ਨੇ, ਤੇ ਪਰ ਮੇਰਾ ਵੀਰ ਬਣ ਕੇ ਜਿਹੜੇ ਹਜੇ ਵੀ ਘਰਾਂ 'ਚ ਬੈਠੇ ਨੇ ਉਹ ਪਹੁੰਚੋ। ਮੇਰਾ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।